ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਮੇਨ ਬੁਜ਼ਾਰ ਦਰੰਗਲਾ ਦੇ ਵਿੱਚ 11 12 ਦਕਾਨਾਂ ਦੇ ਤਾਲੇ ਤੋੜ ਕੇ ਉਹਦੇ ਅੰਦਰੋਂ ਚੋਰੀ ਕੀਤੀ ਨੁਕਸਾਨ ਜਿਹੜਾ ਕੀਤਾ ਉਹ ਵੱਖਰਾ ਪੈਸੇ ਜਿਹੜੇ ਚੋਰੀ ਕੀਤੇ ਉਹ ਵੱਖਰੇ ਦੁੱਖ ਦੀ ਹੈ ਗੱਲ ਆ ਪੀ ਦਰੰਗਲਾ ਥਾਣਾ ਜੋ ਆਥੋ ਸਿਰਫ ਖੇਚ ਕੇ 1.5 ਜਾਂ 2 ਕਿਲੋਮੀਟਰ ਦੇ ਅੰਦਰ ਹੋਣਾ ਉਹ ਕੀ ਕਰ ਰਿਹਾ ਸੀ ਇਸ ਟਾਈਮ ਡਿਪਾਰਟਮੈਂਟ ਸੁੱਤਾ ਬਿਆ ਡਿਪਾਰਟਮੈਂਟ ਬਹੁਤਾ ਨਹੀਂ ਕੰਮ ਸਗਾਂ ਮੈਂ ਇੱਕ ਅੱਧਾ ਬੰਦਾ ਉਹਨਾਂ ਦਾ ਇੱਥੇ ਜਾਹੇ ਤੇ ਪੂਰੇ ਬੁਜ਼ਾਰ ਦੇ ਵਿੱਚ ਗਸ਼ਤ ਕਰ ਨਹੀਂ ਨਹੀਂ ਗਸ਼ਤ ਕਰਦਾ ਹੈ ਤੇ ਆ ਦੋਖਦੀ ਇਹ ਗੱਲ ਇੱਕ ਘੰਟੇ ਦੇ ਅੰਦਰ ਅੰਦਰ 12 11 12 ਦੁਕਾਨਾਂ ਦੇ ਤਾਲੇ ਤੋੜ ਕੇ ਹੁੰਦਾ ਨੁਕਸਾਨ ਕਰਕੇ ਹੁੰਦੀ ਪੈਸੇ ਵੀ ਕੱਢੇ ਹੁੰਦਾ ਨੁਕਸਾਨ ਵੀ ਕੀਤਾ ਤੇ ਜਿਹੜਾ ਸਮਾਨ ਚੁੱਕਿਆ ਉਹ ਵੱਖਰਾ ਇਹ ਬਹੁਤ ਮੰਦ ਭਾਗੀ ਘਟਨਾ ਇਹ ਡਿਪਾਰਟਮੈਂਟ ਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਆਪਣਾ ਲੈਂਡ ਪੂਰਾ ਸੰਗਿਆਂ ਲੈਣ ਆਇਆ ਕਰਨਾ ਘਰੋਂ ਆਇਆ ਦਾ 3:30 ਵਜੇ ਨਾ ਇਹ ਲੈ ਕੇ ਟਾਰਚ ਲਾ ਕੇ ਬੱਦੇਲੀ ਜਾਣਾ ਇੱਥੇ ਆਇਆ ਤੇ ਮੈਂ ਟਾਈਮ 3:30 ਵਜੇ ਦਾ ਹਾਂਜੀ ਤੇ ਮੈਂ ਉਥੋਂ ਆਣ ਕੇ ਆਇਆ ਤੇ ਮੈਂ ਗਾੜੀ ਆਇਆ ਤੇ ਗਾੜੀ ਇਹ ਦੁਕਾਨ ਖੁੱਲੀ ਤੇ ਮੈਂ ਆਖਿਆ ਵੀ ਮੈਂ ਇਹ ਦੁਕਾਨਾਂ ਦੇ ਛੇਲੇ ਖੋਲ ਗਿਆ ਅੱਜ ਭਾਪੇ ਮਾਂ ਮੇਰੀ ਕੀ ਗੱਲ ਵੀ ਗਾੜੀ ਆਇਆ ਤੇ ਸਮਾਨ ਖਿਲਰੇ ਦਾ ਸਾਰਾ ਹੀ ਪਿਆਦਾ ਖਿਲਰੇ ਦਾ ਜਿਹੜਾ ਮੈਂ ਵੇਖਿਆ ਤੇ ਬਾਅਦ ਦੇ ਵਿੱਚ ਮੈਂ ਘਰੋਂ ਦੌੜ ਪਿਆ ਮੈਨੂੰ ਮੈਂ ਜਾ ਕੇ ਤਾਲਾ ਦਵਾ ਜਾ ਕੇ ਵੀ ਇਹ ਦੁਕਾਨ ਖੁੱਲੀ ਤੁਹਾਡੀ ਪਈ ਦੀ ਤੇ ਗਾੜੀ ਗਿਆ ਤੇ ਗਾੜੀ ਪਾਣ ਵਾਲੀ ਦੇਵਦੀ ਵੀ ਦੁਕਾਨ ਖੁੱਲੀ ਪਈ ਦੀ ਤੇ ਉਹ ਜਾ ਕੇ ਠਾਰ ਕੇ ਮੈਨੂੰ ਇੱਥੇ ਲਿਆਂਦਾ ਲਿਆਂਦਾ ਮੈਨੂੰ ਆ ਕੇ ਸਾਰੇ ਜਣੇ ਫਿਰ ਉੱਠ ਕੇ ਸਾਰਾ ਬਾਜ਼ਾਰ ਜਾਇਆ ਤੇ ਕਿੰਨੇ ਕਿ ਦੁਕਾਨਾਂ ਲਗਭਗ ਜਿਹੜੀ ਥੋੜੀ ਜੀ ਦੁਕਾਨਾਂ ਜੀ ਇੱਕ ਇਹ ਦੁਕਾਨ ਖੁੱਲੀ ਦੋ ਤਿੰਨ ਦੁਕਾਨ ਤੇ ਇੱਕ ਬਹੁਤ ਮਾਲੀ ਖੁੱਲੀ ਜੈ ਤੇ ਇੱਕ ਦੋ ਆ ਤੇ ਚਾਰ ਦੁਕਾਨ ਆਇਆ ਮੈਂ ਵਿਕੀ ਜਾਂਦੀ ਬਾਕੀ ਇੱਧਰ ਵੀ ਕੋਜੀ ਮੇਰਾ ਨਾਮ ਬ੍ਰਾਮ ਹੈ ਦੁਕਾਨ ਦਾ ਨਾਮ ਹੈ ਪੀ ਆਰ ਬੀ ਸੀਡ ਸ਼ਾਪ ਇੱਧਰ ਅੰਗਲੇ ਢੇ ਵਿੱਚ ਤੇ ਅਸੀਂ ਤਾਂ ਸਵੇਰੇ ਵੇਖਿਆ ਕਿ ਦੁਕਾਨ ਦਾ ਟੁੱਟਿਆ ਹੋਇਆ ਤਾਰ ਟੁੱਟਿਆ ਪਿਆ ਸੀ ਜੀ ਤੇ ਗੱਲੇ ਵਿੱਚ 6000 ਰੁਪਏ ਦਾ ਸੀ ਉਹ ਸੂਰੇ ਸਿਲੰਡਰ ਭਰਣ ਵਾਸਤੇ ਰੱਖਿਆ ਸੀ ਕਿਸੇ ਦੇ ਸਿਲੰਡਰ ਭਰਾਂਗੇ ਤੇ ਅੱਗੇ ਤੁਹਾਨੂੰ ਪਤਾ ਕਿ ਗੁਜ਼ਾਰਾ ਮੁਸ਼ਕਲ ਹੀ ਹੁੰਦਾ ਤੇ ਚਲੋ ਲੈ ਗਏ ਜਿਹੜਾ ਜੀ ਕੀ ਕਰ ਸਕਦੇ ਹਾਂ ਮੈਂ ਲੱਗੇ ਬੇਨਤੀ ਹੈ ਕਿ 2-4 ਮਤਲਬ ਕਿ ਜਿੰਨੇ ਵੀ ਰਾਤ ਨੂੰ ਪੁਲਿਸ ਵਾਲੇ ਕੁਛ ਨਾ ਕੁਛ ਗਸ਼ਤ ਵਗੈਰਾ ਕਰਨ ਤੇ ਦੇਖੋ ਜੀ ਇਸ ਤਰ੍ਹਾਂ ਕਿ ਦੁਕਾਨਦਾਰੀ ਚ ਜੋ ਕਮਾਣਾ ਉਹੀ ਖਾਣਾ ਤੇ ਮੁਸ਼ਕਿਲ ਹੈ ਜੀ ਬਹੁਤ ਮੁਸ਼ਕਿਲ ਮੰਗ ਕੇ ਹੋਈ ਜੀ ਕਿ ਕਾਰਵਾਈ ਕੀਤੀ ਜਾਏ ਪਤਾ ਲੱਗੇ ਚੋਰਾਂ ਦਾ ਕਿ ਕਿਨੇ ਚੋਰੀ ਕੀਤੀ ਹੈ ਘਟੋ ਘਟ 12 ਦੁਕਾਨਾਂ ਨੇ ਜਿਨ੍ਹਾਂ ਦੇ ਤਾਲੇ ਟੁੱਟੇ ਜੀ ਇੱਕ ਰਾਤ 'ਚ ਹੀ 12 ਦੁਕਾਨਾਂ ਦੇ ਤਾਲੇ ਤੋੜਨਾ ਇੱਕ ਸੌਖੀ ਗੱਲ ਥੋੜੀ ਆ ਤੇ ਇੰਨਾ ਟਾਈਮ ਰਾਤ ਜਿਹੜੀ ਦਰੰਗਲੇ ਘਟ ਤੋਂ ਘਟ 10-12 ਦੁਕਾਨਾਂ 'ਚ ਚੋਰੀ ਹੋਈ ਹੈ ਮਤਲਬ ਕਿ ਚੋਰ ਰਾਤ ਨੂੰ ਆਉਂਦੇ ਆ ਆਰਾਮ ਨਾਲ ਚੋਰੀ ਕਰਕੇ ਚਲ ਜਾਂਦੇ ਆ ਸਵੇਰੇ ਆ ਕੇ ਦੁਕਾਨਦਾਰ ਵਿਚਾਰੇ ਇਕੱਠੇ ਹੁੰਦੇ ਆ ਨਾ ਕੋਈ ਸਮਝਾ ਨਾ ਕੋਈ ਗੱਲ ਹੈ ਜੀ ਅਸੀਂ ਪੁਲਿਸ ਨੂੰ ਕਹਿੰਨੇ ਆ ਪੁਲਿਸ ਦੇ ਸਾਡੀ ਕੋਈ ਮਦਦ ਕਰਕੇ ਰਾਜੀ ਨਹੀਂ ਕੋਈ ਦਿਨੇ ਪੁਲਿਸ ਦੀ ਇੱਥੇ ਪੈਰਾਂ ਨਹੀਂ ਹੈਗਾ ਮੁੜੇ ਮੋਟਰਸਾਈਕਲਾਂ ਤੇ ਆਉਂਦੇ ਆ ਮਤਲਬ ਘੂਟਰ ਮਾਰਦੇ ਆ ਦਿਨੇ ਦਹਿਸ਼ਤ ਹੈ ਰਾਤੀ ਦੀ ਤਾਂ ਗੱਲ ਹੀ ਛੱਡੋ ਅਸੀਂ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਇਹ ਸਾਡੀ ਕੋਈ ਮਦਦ ਕਰੋ ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਇਹ ਅੱਗੇ ਵੀ ਚੋਰੀਆਂ ਹੋਈਆਂ ਕੋਈ ਬੰਦੇ ਟਰੇਸ ਨਹੀਂ ਹੋਏ ਕੋਈ ਕੁਛ ਨਹੀਂ ਹੋਇਆ ਅੱਜ ਫੇਰ ਹੋਈਆਂ ਕੀ ਮੰਗਤੀ ਹੈ ਹੁਣ ਤਾਂ ਮੰਗ ਪ੍ਰਸ਼ਾਸਨ ਤੋਂ ਇਹੋ ਕਰਦੇ ਆ ਜੀ ਸਾਡੀ ਕੋਈ ਸੇਫਟੀ ਕੀਤੀ ਜਾਏ ਦੁਕਾਨਦਾਰ ਇਕੱਠੇ ਇਹੀ ਕਿਦੇ ਸਿਰ ਤੇ ਉਤੇ ਦੁਕਾਨਾਂ ਕਰਨੀਆਂ ਨੇ ਇੱਥੇ ਹਾਂਜੀ ਇਹ ਜਿਹੜੀ ਰਾਤ ਦੀ ਘਟਨਾ ਹੈ ਜੀ ਇਹ ਹੋਈ ਹੈ ਇੱਕੋ ਜਿਹਾ ਲੈ ਕੇ 3 ਵਜੇ ਤੱਕ ਜੀ ਸਬਜ਼ੀਆਂ ਕੰਮ ਕਰਨਾ ਦਰੰਗਲੇ ਜੱਸੀ ਸਬਜ਼ੀ ਵਾਲਾ ਸਾਡੇ ਬਾਜ਼ਾਰ ਦੇ ਵਿੱਚ ਮੇਨ ਬਾਜ਼ਾਰ ਅੱਡੇ ਦੇ ਵਿੱਚ 10-12 ਦੁਕਾਨਾਂ ਰਾਤ ਨੂੰ ਇੱਕੋ ਜਿਹਾ ਲੈ ਕੇ 3 ਵਜੇ ਤੱਕ ਤੋੜੀਆਂ ਗਈਆਂ ਜਿਨ੍ਹਾਂ ਦੇ ਤਾਲੇ ਤੋੜੇ ਗਏ ਆ ਉਹਦਾ ਵਿੱਚ ਨਕਦੀ ਨੁਕਸਾਨ ਮਲ ਸਮਾਨ ਲੈ ਗਏ ਆ ਨਕਦੀ ਕੈਸ਼ ਖੜਿਆ ਹੋਏ ਚੁੱਕੜ ਗਏ ਅਸੀਂ ਤੇ ਪ੍ਰਸ਼ਾਸਨ ਅਗੇ ਆਹ ਕਹਾਂਗੇ ਰਾਤ ਨੂੰ ਜਰੂਰ ਇੱਥੇ ਨਾਕਬੰਦੀ ਹੋਣੀ ਚਾਹੀਦੀ ਆ ਜਾਂ ਗੱਸਤ ਕਰਨੀ ਚਾਹੀਦੀ ਆ ਲੁਟੇਰੇ ਜਿਹੜੇ ਆ ਇਹਨਾਂ ਨੂੰ ਫੜਨਾ ਚਾਹੀਦਾ ਕਿਸ ਤਰੀਕੇ ਨਾਲ ਇਹਨਾਂ ਨੂੰ ਜ਼ਰੂਰ ਆਪਣੇ ਸੰਜੇ ਵਿੱਚ ਲੈਣਾ ਚਾਹੀਦਾ ਜਿਹੜੀ ਨਾ ਸੇਫਟੀ ਜ਼ਰੂਰ ਚਾਹੀਦੀ ਹੈ ਸਾਡੀ ਦੁਕਾਨ ਦਾ ਕੀ ਨਾਮ ਹੈ ਸਾਜਨ ਟੇਸਟ ਸਟੋਰ ਘਟਣਾ ਜੀ ਸਾਡੇ ਤਿੰਨ ਵਾਰ ਟਾਈਮ ਹੀ ਸਾਡੇ ਘਰ ਗਏ ਆਏ ਹੀ ਕਹਿੰਦੇ ਵੀ ਤੁਹਾਡੀ ਦੁਕਾਨ ਦਾ ਹੋਇਆ ਦੁਕਾਨ ਦੇ ਤਾਲੇ ਟੁੱਟੇ ਰਿਹਾ ਘਟੋ ਘਟ 11 12 ਦੁਕਾਨਾਂ ਦੇ ਤਾਲੇ ਟੁੱਟੇ ਰਿਹਾ 11 12 ਦੁਕਾਨਾਂ ਦੇ 11 12 ਦੁਕਾਨਾਂ ਦੇ ਤਾਲੇ ਇਹ ਘਟਨਾ ਕੋ 3 ਕਿ.ਮੀ ਦੀ ਘਟਨਾ ਜੀ ਸਵੇਰੇ 3 ਵਜੇ ਦੀ ਹਾਂਜੀ ਕੀ ਨੁਕਸਾਨ ਕੀ ਨੁਕਸਾਨ ਨਕਦੀ 8000 ਰੁਪਏ ਪਰਚੀਆਂ ਆਈਆਂ ਉਹ ਲੈ ਗਈ ਦੀ ਸਾਰੀਆਂ ਇਹ ਕੀ ਉਹ ਹੋਰ ਤਾਲੇ ਤੁਲੇ ਤੋੜ ਕੇ ਤਾਲੇ ਹਾਂਜੀ ਸਭ ਤਾਲੇ 11 12 ਦੁਕਾਨਾਂ ਤਾਲੇ ਤੋੜ ਦੇ ਨੇ ਇਹ ਰਾਤੀ ਫਰਾਏ ਪੁਲਿਸ ਉਹਦੇ ਹਾਂਜੀ ਉਹ ਫੋਨ ਕੀਤਾ ਸੀ ਤੇ ਉਹ ਆਈ ਹੀ ਉਹ ਕਾਰਵਾਈ ਕਰਕੇ ਚਲ ਗਈ ਆ ਜੀ ਤੇ ਹੁਣ ਜੇ ਤੁਸੀਂ ਕਰਨਾ ਚਾਹੋ ਇੱਕੋ ਰਾਤ 11 12 ਦੁਕਾਨਾਂ ਤੋੜ ਦੇ ਤਨਵਾਸ ਹੈ ਹੀ ਹੈ ਕਿ ਚੌਂਕੀਦਾਰ ਚਲੋ ਰੱਖਣਾ ਚਾਹੀਦਾ ਵਾ ਚਲੋ ਜੀ ਤੇ ਚੌਂਕੀਦਾਰ ਵੀ ਸੇਫਟੀ ਆਪਣੀ ਸੇਫਟੀ ਦਾ ਤੇ ਚਾਹੀਦਾ ਜੀ ਹਾਂਜੀ ਐਸੀਗਾ ਵੀ ਇੱਥੇ ਕੋਈ ਦੁਕਾਨ ਜਿਹੜੀ ਆ ਉਹ ਟੁੱਟੀ ਪਈ ਐ ਅਸੀਂ ਮੌਕੇ ਤੇ ਪਹੁੰਚੇ ਆਣ ਕੇ ਵੇਖਿਆ ਤੇ ਕਰੀਬ 7-8 ਦੁਕਾਨਾਂ ਦੇ ਸੀ ਉਹਨਾਂ ਤਾਲੇ ਕੁਝ ਤੋੜੇ ਸੀ ਕੁਝ ਕੋਸ਼ਿਸ਼ ਕੀਤੀ ਤੋੜਨ ਦੀ ਤੇ ਇਹ ਮੈਂ ਪਹਿਲਾਂ ਵੀ ਬਾਜ਼ਾਰ ਵਾਲਿਆਂ ਨੂੰ ਕਿਹਾ ਗਿਆ ਬੇਨਤੀ ਕੀਤੀ ਹੈਗੀ ਕਿ ਲਾਈਟਾਂ ਨਹੀਂ ਹੈਗੀਆਂ ਬਾਜ਼ਾਰ 'ਚ ਕੋਈ ਚੌਂਕੀਦਾਰ ਨਹੀਂ ਹੈਗਾ ਪੂਰੇ ਬਾਜ਼ਾਰ ਦੇ ਵਿੱਚ ਮੇਰੀ ਇਹ ਗਸਤ ਪਾਰਟੀ ਤੇ ਲੱਗਦੀ ਰਹਿੰਦੀ ਹੈ ਲੇਕਿਨ ਏਰੀਆ ਜਿਆਦਾ ਹੋਣ ਕਰਕੇ ਜਿਸ ਨਾਲ ਗੱਲ ਦੀ ਅੱਡਾ ਵੀ ਸਾਡੇ ਕੋਲ ਪੈਂਦਾ ਹੈਗਾ ਵੀ ਪੈਂਦਾ ਹੈਗਾ ਤੇ ਉਦਰੀ ਸਾਡੀ ਗਸਤ ਪਾਰਟੀ ਗਈ ਸੀਗੀ ਤੇ ਇੱਥੇ ਬੰਦੇ ਹੈਗੇ ਨਾ ਇਹ ਤਕਰੀਬਨ ਇਹ ਵੇਖ ਲਿਆ ਹੈਗੇ ਨਾ ਵੈਰੀਫਾਈ ਹੋ ਗਏ ਨਾ ਜਲਦੀ ਜਲਦੀ ਨਾਲ ਗ੍ਰਫਤਾਰ ਕਰਾਂਗੇ ਇਹ ਜੀ ਕਿੰਨੀਆਂ ਦੁਕਾਨਾਂ ਤੇ ਲਗਭਗ ਜਿਹੜੀ ਚੋਰੀ ਹੋਈ ਹੈ ਇਹ ਲਾਕੀ ਲਗਭਗ ਜਿਹੜੀ ਰਾਤੀ ਮੈਂ ਜਦੋਂ ਆਇਆ ਸਾਡੇ ਦਿਨ ਉੱਤੇ ਪੰਜ ਤੋਂ ਛੇ ਦੁਕਾਨਾਂ ਇਸ ਜਿਹੜੀਆਂ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਸੀ ਪਰ ਦੋਹਾਂ ਦੁਕਾਨਾਂ ਦੇ ਅੰਦਰ ਇੰਟਰਵਿਊ ਨਹੀਂ ਆਏ ਤੇ ਉਦਾਂ ਕੋਈ ਹੈ ਵੀ ਕੈਸ਼ ਦਾ ਕੋਈ ਇੰਨਾ ਵੱਡ ਔਰ ਕੋਈ ਵੱਡਾ ਕੈਸ਼ ਕੁਛ ਨਹੀਂ ਉਹ ਲੈ ਗਏ ਹੈਗੇ